ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰਿ ਢੂਢਤ ਬਹੁਤੁ ਦੁਖੁ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਅਵਗੁਣ ਛੋਡ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬੁਡਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੀ ਜੀਉ। ਨਿਰਮਲ ਨਾਮ ਜਪੋ ਸਤਿਗੁਰ ਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰਿ ਲੋਭ ਨਿੰਦਾ ਕੂੜ ਤਿਆਗੋ, ਸਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰਿ ਜੀਉ, ਜਨ ਨਾਨਕ ਸ਼ਬਦ ਸਾਲਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰਿ ਜੀਉ, ਜਨ ਨਾਨਕ ਸ਼ਬਦ ਸਾਲਾਹੀ ਜੀਉ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 598 ਅੰਗ ਤੇ ਸੁਭਾਏਮਾਨ ਹੈ। ਸੋਰਠ ਰਾਗ ਵਿੱਚ ਇਹ ਸ਼ਬਦ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ। ਕੀ ਸਮਝਾਉਣਾ ਚਾਹੁੰਦੇ ਨੇ, ਆਓ ਸਮਝਣ ਦਾ ਯਤਨ ਕਰੀਏ। ਰਹਾਉ ਵਾਲਾ ਬੰਦ ਹੈ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ।
ਕਿਉਂਕਿ ਜਿਹੜਾ ਮਨ ਹੈ ਨਾ, ਇਹੀ ਨਹੀਂ ਆਪਣਾ ਟਿਕਦਾ ਹੈਗਾ। ਬਹੁਤ ਲੋਕ ਕਿਸੇ ਕੋਲ ਜਾਂਦੇ ਨੇ ਵੀ ਮੇਰਾ ਮਨ ਹੈ ਜਿਹੜਾ ਇਹ ਟਿਕਦਾ ਨਹੀਂ, ਇਹ ਗੁਰਬਾਣੀ 'ਚ ਨਹੀਂ ਲੱਗਦਾ, ਇਹ ਕਿਸੇ ਕੰਮ 'ਚ ਨਹੀਂ ਲੱਗਦਾ, ਕਿਤੇ ਵੀ ਜਾਣੀ ਜਿਹੜਾ ਮੇਰਾ ਮਨ ਹੈ ਇਹਨੂੰ ਚੈਨ ਨਹੀਂ ਹੈ। ਕਿਉਂਕਿ ਜਿੱਥੇ ਮਨ ਨੂੰ ਸਥਿਰਤਾ ਮਿਲਣੀ ਹੈ ਨਾ, ਮਨ ਨੂੰ ਟਿਕਾ ਮਿਲਣਾ, ਉੱਥੇ ਤਾਂ ਆਪਾਂ ਆਉਣਾ ਹੀ ਨਹੀਂ ਚਾਹੁੰਦੇ। ਜਿੱਥੇ ਮਨ ਭਟਕਣਾ, ਇੱਧਰ ਉੱਧਰ ਜਾਣਾ, ਉੱਥੇ ਆਪਾਂ ਆਪਣਾ ਸਾਰਾ ਟਾਈਮ ਬਰਬਾਦ ਕਰ ਦਿੰਦੇ ਹਾਂ। ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਕਹਿੰਦੇ ਹੇ ਮੇਰੇ ਮਨਾ, ਥਿਰ ਹੋ ਜਾ, ਸਥਿਰ ਹੋ ਜਾ, ਟਿਕ ਜਾ, ਇੱਧਰ ਉੱਧਰ ਨਾ ਭਟਕ। ਫਿਰ ਬੰਦਾ ਜਦੋਂ ਮਨ ਨਹੀਂ ਨਾ ਟਿਕਦਾ, ਫਿਰ ਕਦੇ ਕਿਤੇ ਜਾਂਦਾ ਹੈ, ਕਦੇ ਕਿਤੇ ਜਾਂਦਾ, ਕਦੇ ਕਿਸੇ ਨੂੰ ਜਾ ਕੇ ਕਹਿੰਦਾ ਵੀ ਜਿਹੜਾ ਮੇਰਾ ਮਨ ਹੈ ਇਹ ਨਹੀਂ ਲੱਗਦਾ, ਮੇਰੇ ਮਨ ਨੂੰ ਚੈਨ ਨਹੀਂ, ਮੇਰੇ ਮਨ ਤੜਪਦਾ ਰਹਿੰਦਾ। ਫਿਰ ਕਹਿੰਦੇ ਬਾਹਰਿ ਢੂਢਤ ਬਹੁਤੁ ਦੁਖੁ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਕਹਿੰਦੇ ਉਹ ਫਿਰ ਬਾਹਰ ਲੱਭਣ ਤੁਰ ਪੈਂਦਾ ਵੀ ਜਿਹੜਾ ਉਹ ਅੰਮ੍ਰਿਤ ਹੈ, ਗੁਣ ਨੇ ਜਿਹੜੇ, ਜਿਨ੍ਹਾਂ ਨੇ ਮੇਰੇ ਮਨ ਨੂੰ ਸਥਿਰ ਕਰਨਾ, ਟਿਕਾ ਦੇਣਾ, ਉਹ ਮੈਨੂੰ ਕੋਈ ਹੋਰ ਦਊ, ਮੈਂ ਕਿਤੋਂ ਬਾਹਰ ਲੱਭ ਲਾਂ। ਕਦੇ ਕਿਤੇ ਡੇਰਿਆਂ 'ਚ ਭਟਕਦਾ ਫਿਰਦਾ, ਕਦੇ ਕਿਤੇ ਹੋਰ ਬਹੁਤ ਜਗ੍ਹਾ 'ਤੇ ਜਾਂਦਾ ਵੀ ਜਿਹੜਾ ਮੇਰਾ ਮਨ ਹੈ ਇਹ ਟਿਕ ਜਾਵੇ। ਪਰ ਕਹਿੰਦੇ ਬਾਹਰਿ ਢੂਢਤ ਬਹੁਤੁ ਦੁਖੁ ਪਾਵਹਿ। ਜਦੋਂ ਆਪਾਂ ਉਹਨੂੰ ਬਾਹਰ ਲੱਭਣ ਲੱਗ ਜਾਂਦੇ ਹਾਂ ਨਾ ਵੀ ਜਿਹੜਾ ਮੇਰੇ ਮਨ ਦਾ ਚੈਨ ਹੈ ਉਹ ਮੈਂ ਕਿਤੇ ਬਾਹਰ ਲੱਭ ਲਾਂ ਵੀ ਇਹਨੂੰ ਟਿਕਾ ਜਾਵੇ, ਤਾਂ ਕਹਿੰਦੇ ਬਹੁਤ ਦੁੱਖ ਪਾਵੈ, ਫਿਰ ਤੈਨੂੰ ਕਹਿੰਦੇ ਦੁੱਖ ਹੀ ਪ੍ਰਾਪਤ ਹੋ। ਕਿਉਂਕਿ ਜਿਹੜੇ ਆਪਣੇ ਮਨ ਦੀ ਬਿਮਾਰੀ ਹੈ ਨਾ, ਮਨ ਨੂੰ ਕੋਈ ਵੀ ਪ੍ਰੋਬਲਮ ਹੈ, ਇਹ ਦੂਜਾ ਤਾਂ ਕੋਈ ਠੀਕ ਕਰ ਹੀ ਨਹੀਂ ਸਕਦਾ। ਚਾਹੇ ਆਪਾਂ ਜਿਹਦੇ ਕੋਲ ਮਰਜ਼ੀ ਭਟਕਦੇ ਫਿਰੀ ਜਾਈਏ, ਜਿੱਥੇ ਥਾਂ ਥਾਂ 'ਤੇ ਚਾਹੇ ਮੱਥੇ ਟੇਕਦੇ ਫਿਰੀ ਜਾਈਏ, ਕੁਛ ਵੀ ਕਰਦੇ ਫਿਰੀ ਜਾਈਏ, ਜਦੋਂ ਆਪਾਂ ਕਹਿੰਦੇ ਨੇ ਆਪਣਾ ਮਨ ਮੰਨ ਗਿਆ ਤਾਂ ਹੀ ਸਭ ਕੁਛ ਹੋਣਾ। ਕਿਉਂਕਿ ਮਨ ਮੰਨਣਾ ਸਮਝ ਨਾਲ, ਜਦੋਂ ਸਮਝ ਆਉਣੀ ਹੈ, ਸਮਝ ਆਉਣੀ ਹੈ ਗੁਰੂ ਦੇ ਸ਼ਬਦ ਤੋਂ, ਉਹਦੇ ਗੁਣ ਪ੍ਰਾਪਤ ਕਰਕੇ, ਤਾਂ ਜਿਹੜਾ ਆਪਣਾ ਮਨ ਹੈ ਇਹ ਟਿਕ ਜਾਂਦਾ।
ਕਹਿੰਦੇ ਬਾਹਰਿ ਢੂਢਤ ਬਹੁ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਕਹਿੰਦੇ ਤੇਰੇ ਹਿਰਦੇ ਰੂਪੀ ਘਟ ਵਿੱਚ, ਹਿਰਦੇ ਵਿੱਚ ਹੀ ਕਹਿੰਦੇ ਉਹ ਅੰਮ੍ਰਿਤ ਪਿਆ। ਉਹ ਜਿਹਨੇ ਇਹ ਮਨ ਨੂੰ ਸਮਝ ਦੇਣੀ ਹੈ, ਸੋਝੀ ਦੇਣੀ ਹੈ। ਕਹਿੰਦੇ ਅੰਮ੍ਰਿਤ ਦਾ ਮਤਲਬ ਹੁੰਦਾ ਹੈ ਅਮ੍ਰਿਤ, ਜਿਹੜਾ ਮੌਤ ਤੋਂ ਰਹਿਤ ਕਰਦਾ। ਹੁਣ ਉਹ ਮੌਤ ਨਹੀਂ ਵੀ ਜਿਹੜੀ ਇੱਕ ਦਿਨ ਸਭ ਨੂੰ ਆਉਣੀ ਹੈ, ਇੱਕ ਦਿਨ ਆਪਾਂ ਨੇ ਸਭ ਨੇ ਇਸ ਸੰਸਾਰ ਤੋਂ ਚਲੇ ਜਾਣਾ, ਮੌਤ ਆ ਜਾਣੀ। ਇੱਕ ਹੁੰਦੀ ਹੈ ਆਤਮਿਕ ਮੌਤ, ਜਿਹੜੇ ਆਪਾਂ ਕਹਿ ਦਿੰਦੇ ਹਾਂ ਵੀ ਬੰਦਾ ਅੰਦਰੋਂ ਮਰ ਗਿਆ, ਇਹਦੀ ਜ਼ਮੀਰ ਮਰ ਗਈ, ਇਹਨੂੰ ਸਮਝ ਸੋਝੀ ਨਹੀਂ ਰਹੀ। ਕਹਿੰਦੇ ਉਹ ਅੰਮ੍ਰਿਤ ਹੈ ਨਾ, ਉਹ ਗੁਣਾਂ ਤੋਂ ਪ੍ਰਾਪਤ ਹੁੰਦਾ, ਜਿਹੜੇ ਤੈਂ ਵਿਕਾਰਾਂ ਤੋਂ ਰਹਿਤ ਹੋਣਾ। ਕਹਿੰਦੇ ਤੈਨੂੰ ਬਾਹਰ ਲੱਭਣ ਦੀ ਲੋੜ ਨਹੀਂ, ਉਹ ਅੰਮ੍ਰਿਤ ਰੂਪੀ ਉਹ ਗੁਣ, ਉਹ ਪਰਮਾਤਮਾ ਤੇਰੇ ਹਿਰਦੇ ਘਟ ਵਿੱਚ ਹੀ ਵਸਿਆ ਹੋਇਆ ਹੈ, ਪਰ ਤੈਨੂੰ ਸਮਝ ਸੋਝੀ ਨਹੀਂ ਹੈ। ਫਿਰ ਸ਼ੁਰੂ ਤੇ ਕਹਿੰਦੇ, ਜਿਸ ਜਲ ਨਿਧ ਕਾਰਣ ਤੁਮ ਜਗ ਆਏ। ਕਹਿੰਦੇ ਇਹ ਸੰਸਾਰ ਤੇ ਨਾ ਤੂੰ ਆਇਆ ਕੀ ਕਰਨਾ, ਕਿਹੜੇ ਕਾਰਨ ਕਰਕੇ ਆਇਆ? ਭਾਵ ਜਿਸ ਤਰ੍ਹਾਂ ਜਿਸ ਜਲ ਨਿਧ, ਜਲ ਨਿਧ ਹੁੰਦਾ ਹੈ ਪਾਣੀ ਦਾ ਖਜ਼ਾਨਾ। ਜਿਸ ਤਰ੍ਹਾਂ ਕਹਿੰਦੇ ਬਾਹਰ ਦੀ ਅੱਗ ਬੁਝਾਉਣ ਲਈ ਨਾ ਆਪਾਂ ਨੂੰ ਪਾਣੀ ਚਾਹੀਦਾ, ਇਸੇ ਤਰ੍ਹਾਂ ਆਪਣੇ ਮਨ ਵਿੱਚ, ਹਿਰਦੇ ਵਿੱਚ ਜਿਹੜੀ ਉਹ ਤ੍ਰਿਸ਼ਨਾ ਦੀ ਅੱਗ ਹੈ, ਈਰਖਾ ਦੀ ਅੱਗ ਹੈ, ਇੱਕ ਦੂਜੇ ਨੂੰ ਸਾੜੇ ਦੀ ਅੱਗ ਹੈ, ਉਹਨੂੰ ਬੁਝਾਉਣ ਲਈ ਕਹਿੰਦੇ ਨਾਮ ਰੂਪੀ ਅੰਮ੍ਰਿਤ ਜਲ ਚਾਹੀਦਾ, ਉਹ ਗੁਣ ਚਾਹੀਦੇ ਨੇ, ਉਹ ਸਮਝ ਚਾਹੀਦੀ ਹੈ, ਉਹ ਸੋਝੀ ਚਾਹੀਦੀ ਹੈ। ਕਹਿੰਦੇ ਉਹ ਕਿੱਥੋਂ ਪ੍ਰਾਪਤ ਹੁੰਦੀ ਹੈ? ਅੱਗੇ ਕਹਿੰਦੇ, ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਕਹਿੰਦੇ ਉਹ ਅੰਮ੍ਰਿਤ, ਉਹ ਗੁਣ ਜਿਨ੍ਹਾਂ ਨੇ ਤੈਨੂੰ ਵਿਕਾਰਾਂ ਵਾਲੇ ਪਾਸੇ ਮਰਨ ਨਹੀਂ ਦੇਣਾ, ਤੈਨੂੰ ਮੌਤ ਤੋਂ ਰਹਿਤ ਕਰ ਦੇਣਾ, ਆਤਮਿਕ ਮੌਤ ਤੋਂ। ਉਹ ਕਹਿੰਦੇ ਗੁਰ ਪਾਹੀ ਜੀਉ, ਗੁਰੂ ਪਾਸੋਂ ਪ੍ਰਾਪਤ ਹੁੰਦੇ। ਹੁਣ ਗੁਰੂ ਪਾਸੋਂ ਤਾਂ ਤਾਂ ਪ੍ਰਾਪਤ ਹੋਣਗੇ ਜੇ ਆਪਾਂ ਆਵਾਂਗੇ, ਸੁਣਾਂਗੇ, ਬੈਠਾਂਗੇ। ਇਸੇ ਲਈ ਕਹਿੰਦੇ ਉਹ ਗੁਣ ਨੇ ਜਿਹੜੇ ਉਹ ਗੁਰੂ ਕੋਲੋਂ ਹੀ ਪ੍ਰਾਪਤ ਹੁੰਦੇ ਨੇ। ਅੱਗੇ ਕਹਿੰਦੇ, ਬਾਹਰਿ ਢੂਢਤ ਬਹੁ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ।
ਫਿਰ ਕਹਿੰਦੇ ਕਰਨਾ ਕੀ ਪਊ? ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਹੁਣ ਬਹੁਤ ਲੋਕ ਮਨ ਦੇ ਟਿਕਾ ਲਈ ਨਾ ਬਹੁਤ ਭੇਸ ਬਣਾ ਲੈਂਦੇ ਨੇ। ਕੋਈ ਕੋਈ ਭੇਸ ਜਿਵੇਂ ਪਹਿਰਾਵਾ ਪਾ ਲੈਂਦਾ, ਕੋਈ ਭਗਵੇਂ ਕੱਪੜੇ ਪਾਈ ਫਿਰਦਾ, ਕੋਈ ਜਟਾਂ ਵਧਾ ਲੈਂਦਾ, ਕੋਈ ਨਾਂਗਾ ਸਾਧੂ ਬਣਿਆ ਫਿਰਦਾ, ਕੋਈ ਬਹੁਤ ਤਰ੍ਹਾਂ ਦੇ ਭੇਖ, ਵੇਸ ਭੇਖ, ਧਾਰਮਿਕ ਪਹਿਰਾਵੇ, ਧਾਰਮਿਕ ਭੇਖ ਬਣਾ ਕੇ ਕਹਿੰਦੇ ਨੇ ਵੀ ਜਿਹੜਾ ਮੇਰਾ ਮਨ ਹੈ ਇਹ ਟਿਕ ਜਾਊ। ਕਹਿੰਦੇ ਛੋਡੋ ਵੇਸ ਭੇਖ ਚਤੁਰਾਈ, ਇਹ ਕਹਿੰਦੇ ਸਾਰੇ ਚਤੁਰਾਈਆਂ, ਭੇਖ, ਵੇਸ, ਕਹਿੰਦੇ ਪਹਿਰਾਵੇ ਇਹ ਸਾਰੇ ਛੱਡ ਕੇ, ਕਹਿੰਦੇ ਚਤੁਰਾਈਆਂ ਛੱਡ ਕੇ ਦੁਬਿਧਾ ਇਹ ਫਲ ਨਾਹੀ ਜੀਉ। ਇਹ ਦੁਬਿਧਾ ਵਿੱਚ ਨਾ ਪਾਓ ਵੀ ਮੇਰਾ ਜਿਹੜਾ ਮਨ ਹੈ ਇਹ ਵੇਸਾਂ ਵਿੱਚ, ਭੇਖਾਂ ਵਿੱਚ ਅਲੱਗ-ਅਲੱਗ ਮੈਂ ਭੇਖ ਬਣਾਵਾਂਗਾ, ਮੇਰਾ ਜਿਹੜਾ ਮਨ ਹੈ ਇਹ ਟਿਕ ਜਾਵੇਗਾ। ਕਹਿੰਦੇ ਇਹ ਦੁਬਿਧਾ ਵਿੱਚ ਜੇ ਪੈ ਗਿਆ ਤਾਂ ਤੈਨੂੰ ਕੋਈ ਇਹ ਜੀਵਨ ਦਾ ਫਲ ਪ੍ਰਾਪਤ ਨਹੀਂ ਹੋਣਾ। ਇਹ ਦੁਬਿਧਾ ਵਿੱਚ ਨਾ ਕਹਿੰਦੇ ਤੂੰ ਪੈ। ਅੱਗੇ ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰਿ ਢੂਢਤ ਬਹੁ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਫਿਰ ਕਹਿੰਦੇ ਕਰਨਾ ਕੀ ਹੈ? ਅਵਗੁਣ ਛੋਡ ਗੁਣਾ ਕਉ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਅਵਗੁਣ ਛੋੜ, ਕਹਿੰਦੇ ਜਿਹੜੇ ਔਗਣ ਨੇ ਉਹ ਕਦੋਂ ਛੁੱਟਣੇ ਨੇ? ਜਦੋਂ ਗੁਰੂ ਕੋਲ ਆਏ, ਗੁਰੂ ਤੋਂ ਸਮਝ ਲਏਗਾ, ਸੋਝੀ ਲਏਗਾ, ਤੈਨੂੰ ਆਪਣੀਆਂ ਕਮੀਆਂ ਦਾ, ਆਪਣੇ ਜਿਹੜੇ ਤੇਰੇ 'ਚ ਕਮੀਆਂ ਨੇ, ਔਗਣ ਨੇ, ਉਹਨਾਂ ਬਾਰੇ ਤੈਨੂੰ ਸਮਝ ਆਊ, ਸੋਝੀ ਆਊ ਵੀ ਮੈਂ ਆਹ ਗਲਤ ਕੰਮ ਕਰ ਰਿਹਾ। ਕਹਿੰਦੇ ਔਗਣ ਛੋਡ ਗੁਣਾ ਕੋ ਧਾਵੋ, ਗੁਣਾਂ ਨੂੰ ਪ੍ਰਾਪਤ ਕਰ। ਗੁਣ ਪ੍ਰਾਪਤ ਹੋਣੇ ਨੇ ਗੁਰੂ ਕੋਲ, ਗੁਰੂ ਦੇ ਸ਼ਬਦ ਦੁਆਰਾ। ਅਵਗੁਣ ਛੋਡ ਗੁਣਾ ਕੋ ਧਾਵੋ, ਕਰ ਔਗਣ ਪਛਤਾਹੀ ਜੀਉ। ਕਹਿੰਦੇ ਪਰ ਜੇ ਔਗਣ ਹੀ ਕਰੀ ਗਿਆ ਨਾ, ਤਾਂ ਤੈਨੂੰ ਸਾਰੀ ਜ਼ਿੰਦਗੀ ਪਛਤਾਵਾ ਹੀ ਲੱਗਿਆ ਰਹਿਣਾ, ਕਿਉਂਕਿ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਨਾਨਕ ਜੀ ਕਹਿੰਦੇ ਜਿੰਨੇ ਔਗਣ ਕਮਾਈ ਜਾਏਗਾ, ਕਹਿੰਦੇ ਗਲ ਵਿੱਚ ਓਨੀ ਜੰਜੀਰ ਫਾਹਾ ਤੇਰੇ ਪਈ ਜਾਣਾ। ਜੇ ਗੁਣ ਹੋਣ ਤਾਂ ਕੱਟੀਅਨ ਸੇ ਭਾਈ ਸੇ ਵੀ। ਜੇ ਕਹਿੰਦੇ ਗੁਣਾਂ ਨੂੰ ਕਮਾਵੇਂਗਾ ਤਾਂ ਤੇਰੀ ਔਗਣਾਂ ਵਾਲੀ ਫਾਂਸੀ ਹੈ ਜਿਹੜੀ, ਇਹ ਕੱਟ ਹੋਊ। ਤੇਰੇ ਗਲ ਵਿੱਚੋਂ ਇਹ ਫਾਂਸੀ ਲਹਿ ਜੂ ਔਗਣਾਂ ਵਾਲੀ, ਜਿਹੜੇ ਤੂੰ ਔਗਣ ਕਮਾਏ ਨੇ।
ਵਿਸ਼ੇ ਵਿਕਾਰ ਕਮਾਏ ਨੇ, ਗਲਤ ਪਾਸੇ ਜਾ ਕੇ ਨਸ਼ੇ ਕੀਤੇ, ਹੋਰ ਗਲਤ ਆਦਤਾਂ ਕਮਾਈਆਂ। ਕਹਿੰਦੇ ਤੇਰੀ ਇਹ ਫਾਂਸੀ ਤਾਂ ਕੱਟ ਹੋਊ। ਪਰ ਸਰ ਅਪਸਰ ਕੀ ਸਾਰ ਨ ਜਾਣੈ, ਫਿਰ ਫਿਰ ਕੀਚ ਬੁੜਾਹੀ ਜੀਉ। ਸਰ ਅਪਸਰ ਹੁੰਦਾ ਚੰਗਾ ਮੰਦਾ। ਕਹਿੰਦੇ ਤੂੰ ਚੰਗਾ ਮੰਦੇ ਬਾਰੇ ਤਾਂ ਜਾਣਦਾ ਹੀ ਨਹੀਂ ਵੀ ਆਹ ਕੰਮ ਮੇਰੇ ਲਈ ਚੰਗਾ ਹੈ, ਆਹ ਕੰਮ ਮੇਰੇ ਲਈ ਮੰਦਾ ਹੈ। ਕਹਿੰਦੇ ਫਿਰ ਜਾਣ ਬੁੱਝ ਕੇ ਉਹ ਚਿੱਕੜ ਵਿੱਚ ਕਹਿੰਦੇ ਤੂੰ ਫਸਦਾ ਜਾ ਰਿਹਾ, ਔਗਣਾਂ ਵਾਲੇ ਚਿੱਕੜ ਵਿੱਚ ਤੂੰ ਫਸਦਾ। ਫਸਦਾ ਕਿਉਂ ਹੈ? ਕਿਉਂਕਿ ਤੈਨੂੰ ਚੰਗੇ ਮੰਦੇ ਦੀ ਸਮਝ ਨਹੀਂ ਵੀ ਇਹ ਮੇਰੇ ਲਈ ਗੱਲ ਚੰਗੀ ਹੈ, ਇਹ ਮੇਰੇ ਲਈ ਖਾਣਾ ਚੰਗਾ ਹੈ, ਇਹ ਮੇਰੇ ਲਈ ਖਾਣਾ ਮਾੜਾ ਹੈ। ਕਿਉਂਕਿ ਆਪਾਂ ਨੂੰ ਤਾਂ ਸਾਰੀ ਜ਼ਿੰਦਗੀ ਖਾਣ ਪੀਣ ਦੀ ਵੀ ਸੋਝੀ ਨਹੀਂ ਆਈ, ਹੋਰ ਤਾਂ ਗੱਲ ਹੀ ਕਿਹੜੀ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖੈ ਤੈ ਡੂਬੀਅਲੇ। ਆਪਾਂ ਰੋਜ਼ ਪੜ੍ਹਦੇ ਹਾਂ। ਕਹਿੰਦੇ ਮੋਹ ਦੇ ਚਿੱਕੜ ਵਿੱਚ ਪੈ ਕੇ ਕਿਸੇ ਨੇ ਨਸ਼ਿਆਂ ਨਾਲ ਮੋਹ ਪਾ ਲਿਆ, ਕਿਸੇ ਦਾ ਵਿਕਾਰਾਂ ਨਾਲ ਮੋਹ ਪੈ ਗਿਆ। ਕਹਿੰਦੇ ਉਹਦੇ ਚਿੱਕੜ ਵਿੱਚ ਇਹੋ ਜਿਹਾ ਫਸਿਆ, ਪੰਕਜ ਮੋਹ ਪਗ ਨਹੀਂ ਚੱਲੈ। ਕਹਿੰਦੇ ਅੱਗੇ ਉਹਦਾ ਪੈਰ ਚੱਲੇ ਨਹੀਂ ਰਿਹਾ, ਅੱਗੇ ਜੀਵਨ ਵਧੇ ਨਹੀਂ ਰਿਹਾ, ਕਿਉਂਕਿ ਚਿੱਕੜ ਵਿੱਚ ਜਦੋਂ ਆਪਾਂ ਫਸ ਜਾਂਦੇ ਹਾਂ, ਆਪਾਂ ਨੂੰ ਉਹਦੇ ਵਿੱਚ ਤੁਰਨਾ ਔਖਾ ਹੁੰਦਾ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖੈ ਤੈ ਡੁਬੀਅਲੇ। ਕਹਿੰਦੇ ਨਾਲੇ ਪਤਾ ਹੈ ਵੀ ਇਹ ਚਿੱਕੜ ਵਿੱਚ ਤੈਂ ਬਹੁਤ ਪਹਿਲਾਂ ਡੁੱਬਦੇ ਹੋਰ ਦੇਖ ਲਏ, ਕਿਉਂਕਿ ਘਰਾਂ ਵਿੱਚ ਹੀ ਆਪਾਂ ਦੇਖਦੇ ਹਾਂ, ਕੋਈ ਨਸ਼ਿਆਂ ਨਾਲ ਨਸ਼ਾ ਕਰ ਕਰ ਵਿਅਕਤੀ ਮਰ ਜਾਂਦਾ, ਪਰ ਉਹ ਤੋਂ ਕੋਈ ਸੋਝੀ ਨਹੀਂ ਲੈਂਦਾ, ਉਹਦੇ ਗਾਹਾਂ ਅੱਗੇ ਵੀ ਸਾਰੇ ਕਰੀ ਜਾਂਦੇ। ਨਾਲੇ ਪਤਾ ਵੀ ਇਸ ਕਾਰਨ ਕਰਕੇ ਇਹ ਸਾਡਾ ਜੀ ਸੰਸਾਰ ਤੋਂ ਗਿਆ। ਉਹ ਇਹੋ ਜਿਹੇ ਚਿੱਕੜ ਦੇ ਵਿੱਚ ਫਸਦੇ ਨੇ, ਨਾਲੇ ਉਹਨਾਂ ਨੂੰ ਪਤਾ ਹੈ ਵੀ ਇੱਥੋਂ ਇਹ ਬਹੁਤ ਚਲੇ ਗਏ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖੈ ਤੈ ਡੁਬੀਅਲੇ। ਇਹ ਹੁੰਦਾ ਕਿਉਂ? ਮਨ ਏਕ ਨ ਚੇਤਸ ਮੂੜ ਮਨਾ। ਕਹਿੰਦੇ ਕਿਉਂਕਿ ਤੇਰਾ ਜਿਹੜਾ ਮਨ ਹੈ ਉਹ ਪਰਮਾਤਮਾ ਨੂੰ ਚੇਤੇ ਵਿੱਚ ਨਹੀਂ ਰੱਖਦਾ, ਗੁਰੂ ਦੀ ਸਿੱਖਿਆ ਨੂੰ ਚੇਤੇ ਵਿੱਚ ਨਹੀਂ ਰੱਖਦਾ। ਜਦੋਂ ਗੁਰੂ ਦੀ ਸਿੱਖਿਆ ਆਪਣੇ ਚਿੱਤ ਵਿੱਚ ਹੁੰਦੀ ਹੈ ਤਾਂ ਆਪਾਂ ਗਲਤ ਪਾਸੇ ਜਾ ਹੀ ਨਹੀਂ ਸਕਦੇ।
ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਕਹਿੰਦੇ ਜਦੋਂ ਉਹ ਪਰਮਾਤਮਾ ਨੂੰ, ਉਹ ਗੁਰੂ ਦੀ ਸਿੱਖਿਆ ਨੂੰ ਆਪਾਂ ਭੁਲਾ ਦਿੰਨੇ ਆ, ਤੇਰੇ ਜਿਹੜੇ ਗੁਣ ਹੁੰਦੇ ਨੇ ਉਹ ਸਾਰੇ ਗਲ ਜਾਂਦੇ ਨੇ, ਭਾਵ ਖਤਮ ਹੋ ਜਾਂਦੇ, ਤੂੰ ਔਗਣਾਂ ਨੂੰ ਕਮਾਉਣ ਲੱਗ ਜਾਂਦਾ। ਇਸੇ ਤਰ੍ਹਾਂ ਹੀ ਕਹਿੰਦੇ ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬੁਢਾਹੀ ਜੀਉ। ਅੰਤਰ ਮੈਲ ਲੋਭ ਝੂਠੇ, ਬਾਹਰ ਨਾਵੋ ਕਾਹੀ ਜੀਉ। ਕਹਿੰਦੇ ਬਾਹਰੋਂ ਸਰੀਰ ਦੇ ਇਸ਼ਨਾਨ ਕਰਾਉਂਦਾ ਫਿਰਦਾ, ਕਦੇ ਕਿਸੇ ਤੀਰਥ ਤੇ ਜਾਂਦਾ, ਕਦੇ ਕਿਤੇ ਜਾਂਦਾ, ਜਿੱਥੇ ਕੋਈ ਕਹਿ ਦਿੰਦਾ ਤੂੰ ਉੱਥੇ ਜਾ ਜਾ ਇਸ਼ਨਾਨ ਕਰ। ਇਹ ਨਹੀਂ ਵੀ ਸਰੀਰ ਦਾ ਇਸ਼ਨਾਨ ਨਹੀਂ ਕਰਨਾ, ਸਰੀਰ ਦੀ ਸਫਾਈ ਬਹੁਤ ਜ਼ਰੂਰੀ ਹੈ, ਪਰ ਉਹਦੇ ਜਦੋਂ ਆਪਾਂ ਧਾਰਮਿਕ ਤੌਰ ਤੇ ਕਰਦੇ ਨਾ ਵੀ ਮੇਰਾ ਸਰੀਰ ਨੂੰ ਇਸ਼ਨਾਨ ਕਰਾਉਣ ਨਾਲ ਮੇਰਾ ਜਿਹੜਾ ਮਨ ਹੈ ਇਹ ਟਿਕ ਜਾਵੇਗਾ, ਮੇਰੇ ਮਨ ਦੀ ਮੈਲ ਦੂਰ ਹੋ ਜਾਵੇ, ਇਹ ਨਹੀਂ ਹੋ ਸਕਦਾ। ਕਹਿੰਦੇ ਅੰਤਰ ਮੈਲ ਲੋਭ ਝੂਠੇ, ਕਹਿੰਦੇ ਅੰਦਰ ਮੈਲ ਹੈ ਵਿਕਾਰਾਂ ਦੀ, ਨਸ਼ਿਆਂ ਦੀ, ਈਰਖਾ ਦੀ। ਕਹਿੰਦੇ ਲੋਭ ਹੈ, ਝੂਠ ਹੈ ਮਨ ਦੇ ਵਿੱਚ। ਬਾਹਰ ਨਹਾਵੋ ਕਾਹੀ ਜੀਵ। ਕਹਿੰਦੇ ਬਾਹਰੋਂ ਨਹਾਉਣ ਦਾ ਕੀ ਫਾਇਦਾ, ਤੂੰ ਬਾਹਰੋਂ ਨਹਾਉਂਦਾ ਫਿਰੀ ਜਾਂਦਾ, ਅੰਦਰ ਤਾਂ ਕਹਿੰਦੇ ਤੇਰੇ ਮੈਲ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਤੇਰੀ ਮੱਤ ਹੈ ਨਾ, ਇਹ ਕਹਿੰਦੀ ਜਿਹੜੀ ਵਿਕਾਰਾਂ ਨਾਲ ਮੈਲ ਨਾ ਭਰੀ ਹੈ, ਇਹ ਨਾਮ ਦੇ ਰੰਗ ਨਾਲ, ਭਾਵ ਗੁਰੂ ਦੇ ਸ਼ਬਦ ਦੁਆਰਾ ਦਿੱਤੇ ਹੋਏ ਗਿਆਨ ਨਾਲ ਜਦੋਂ ਸਮਝ ਆਈ, ਸੋਝੀ ਆਈ, ਇਹ ਤਾਂ ਤੇਰਾ ਮਨ ਹੈ ਜਿਹੜਾ ਇਹ ਨਿਰਮਲ ਹੋਣਾ ਹੈ। ਫਿਰ ਅੱਗੇ ਕਹਿੰਦੇ ਨਿਰਮਲ ਨਾਮ ਜਪੋ ਸਤਿਗੁਰ ਮੁਖ, ਅੰਤਰ ਕੀ ਗਤ ਤਾਹੀ ਜੀਉ। ਕਹਿੰਦੇ ਅੰਦਰ ਦੀ ਅਵਸਥਾ ਤੂੰ ਤਾਂ ਹੀ ਸਮਝ ਸਕਦਾ ਹੈ, ਕੀ ਕਰ, ਨਿਰਮਲ ਨਾਮ ਜਪੋ ਸਤਿਗੁਰਮੁਖ। ਕਹਿੰਦੇ ਗੁਰਮੁਖ ਬਣ ਕੇ ਗੁਰੂ ਵੱਲ ਮੁਖ ਕਰਕੇ, ਕਹਿੰਦੇ ਉਹ ਜਿਹਨੇ ਤੈਨੂੰ ਨਾਮ ਨੇ ਨਿਰਮਲ ਕਰਨਾ, ਜਿਹੜੇ ਗੁਰੂ ਦੇ ਗਿਆਨ ਨੇ ਤੈਨੂੰ ਸੋਝੀ ਦੇਣੀ ਹੈ, ਸਮਝ ਦੇਣੀ ਹੈ, ਉਹਨੂੰ ਜਾਣ ਸਮਝ ਜਪ। ਕਹਿੰਦੇ ਅੰਤਰ ਕੀ ਗਤ ਤਾਹੀ ਜੀਉ, ਤਾਂ ਹੀ ਤੂੰ ਅੰਦਰ ਦੀ ਗੱਲ ਸਮਝ ਸਕੇਂਗਾ ਵੀ ਮੇਰਾ ਜਿਹੜਾ ਮਨ ਹੈ ਇਹ ਟਿਕਾਅ ਵਿੱਚ ਕਿਵੇਂ ਆਵੇਗਾ, ਇਹ ਭਟਕੇਗਾ ਨਹੀਂ। ਫਿਰ ਕੀ ਕਰ, ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸਚ ਗੁਰ ਬਚਨੀ ਫਲ ਪਾਹੀ ਜੀਉ।
ਕਹਿੰਦੇ ਆਹ ਚੀਜ਼ਾਂ ਛੱਡ ਦੇ, ਲੋਭ ਛੱਡ ਦੇ, ਪਰਾਏ ਦੀ ਨਿੰਦਾ ਕਰਨੀ ਛੱਡ ਦੇ। ਹੁਣ ਦੇਖੋ ਨਿੰਦਾ ਚੁਗਲੀ ਕਿਤੋਂ ਛੱਡੀ ਜਾਂਦੀ, ਕਿਉਂਕਿ ਇਹਦੇ ਵਿੱਚ ਤਾਂ ਰਸ ਹੀ ਬਹੁਤ ਹੈ। ਗੁਰੂ ਦਾ ਸ਼ਬਦ ਸੁਣਨਾ ਹੋਵੇ ਆਪਾਂ ਨੂੰ 5-10 ਮਿੰਟ ਬਹੁਤ ਔਖੇ ਹੋ ਜਾਂਦੇ, ਪਰ ਜਦੋਂ ਦੋ ਬੰਦੇ ਕਿਤੇ ਖੜ੍ਹ ਕੇ ਰਸਤੇ 'ਚ ਗੱਲ ਕਰਨ ਲੱਗ ਜਾਣ, ਉਹ ਕਈ ਵਾਰ ਅੱਧਾ ਘੰਟੇ ਦਾ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹਦੇ ਵਿੱਚ ਕਿਸੇ ਦੀ ਬੁਰਾਈ ਹੋ ਰਹੀ, ਕਿਸੇ ਦੀ ਗੱਲ ਹੈ। ਜਦੋਂ ਆਪਾਂ ਇੱਥੇ ਆਉਂਦੇ ਹਾਂ, ਇੱਥੇ ਆਪਣੀ ਗੱਲ ਹੋਣੀ ਹੈ, ਇੱਥੇ ਆਪਣੀ ਗੱਲ ਹੋਣੀ ਹੈ ਵੀ ਆਪਾਂ ਆਪਣੇ ਆਪ ਨੂੰ ਕਿਵੇਂ ਸਵਾਰਨਾ। ਕਹਿੰਦੇ ਲੋਭ ਛੱਡ, ਨਿੰਦਾ ਛੱਡ, ਇਹ ਕੂੜ ਜਿਹੜਾ ਮਨ ਦੇ ਵਿੱਚ ਕੂੜ ਕਬਾੜ ਭਰਿਆ ਤੈਂ, ਕਿਸੇ ਪ੍ਰਤੀ ਈਰਖਾ ਭਰੀ ਹੈ, ਸਾੜੇ ਭਰੇ ਨੇ, ਕਹਿੰਦੇ ਇਹਨੂੰ ਤਿਆਗ। ਸੱਚ ਗੁਰ ਬਚਨੀ ਫਲ ਪਾਹੀ ਜੀਉ। ਕਹਿੰਦੇ ਗੁਰੂ ਦੇ ਬਚਨਾਂ ਦੁਆਰਾ ਸੱਚ ਦੀ ਕਮਾਈ ਕਰਕੇ ਕਹਿੰਦੇ ਉਹ ਫਲ ਤੂੰ ਪ੍ਰਾਪਤ ਗੁਰੂ ਕੋਲੋਂ ਕਰ ਸਕਦਾ। ਅੱਗੇ ਕਹਿੰਦੇ ਲਾਸਟ ਪੰਕਤੀ 'ਚ, ਜਿਉ ਭਾਵੈ ਤਿਉ ਰਾਖੋ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਕਹਿੰਦੇ ਜਿਵੇਂ ਤੈਨੂੰ ਭਾਉਂਦਾ ਤੂੰ ਉੱਕਣ ਮੈਨੂੰ ਰੱਖ, ਪਰ ਹਰ ਟਾਈਮ ਮੈਂ ਉਹ ਸ਼ਬਦ ਦੀ ਸਿਫਤ ਸਲਾਹ ਕਰਦਾ ਰਹਾਂ। ਇਹਨੂੰ ਆਪਾਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ, ਜਿਉਂ ਭਾਵੈ ਤਿਉ ਰਾਖੋ। ਹੁਣ ਕਿਸੇ ਨੂੰ ਤਾਂ ਵਿਕਾਰ ਹੀ ਭਾਉਂਦੇ ਨੇ, ਉਹ ਸਾਰੀ ਜ਼ਿੰਦਗੀ ਕਿਸੇ ਨੂੰ ਨਸ਼ਾ ਭਾਉਂਦਾ ਚੰਗਾ ਲੱਗਦਾ, ਉਹ ਉਹਦੇ ਵਿੱਚ ਰਹਿੰਦਾ ਸਾਰੀ ਜ਼ਿੰਦਗੀ। ਕੋਈ ਆਪਣੇ ਮੰਦੇ ਕਰਮਾਂ ਵਿੱਚ ਲੱਗਿਆ ਰਹਿੰਦਾ, ਉਹਨੂੰ ਉਹ ਭਾਉਂਦੇ ਨੇ। ਜਿਵੇਂ ਚੋਰ ਹੈ, ਉਹਨੂੰ ਚੋਰੀ ਹੀ ਭਾਉਂਦੀ ਹੈ। ਕੋਈ ਹੋਰ ਗਲਤ ਕਰਮ ਕਰਦਾ, ਉਹਨੂੰ ਉਹ ਭਾਉਂਦਾ। ਫਿਰ ਜਿਹੜੀ ਚੀਜ਼ ਤੈਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ, ਤੂੰ ਉਹਦੇ ਵਿੱਚ ਹੀ ਪਰਮਾਤਮਾ ਤੈਨੂੰ ਰੱਖਦਾ, ਉਹਦੇ ਵਿੱਚ ਹੀ ਤੇਰੀ ਜ਼ਿੰਦਗੀ ਲੰਘ ਜਾਂਦੀ। ਪਰ ਇੱਥੇ ਕਹਿੰਦੇ ਜਿਉ ਭਾਵੈ ਤਿਉ ਰਾਖੋ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਕਹਿੰਦੇ ਮੈਂ ਤੇਰੀ ਸਿਫਤ ਸਲਾਹ ਦੇ ਵਿੱਚ ਲੱਗਿਆ ਰਹਾਂ ਵੀ ਮੈਨੂੰ ਸਮਝ ਆ ਜਾਵੇ, ਸੋਝੀ ਆ ਜਾਵੇ, ਤਾਂ ਕਿ ਜਿਹੜਾ ਇਹ ਮੇਰਾ ਜੀਵਨ ਹੈ ਇਹ ਸੋਹਣਾ ਤੇ ਸੁਚੱਜਾ ਬਣ ਸਕੇ। ਇਹ ਬਣੂ ਤਾਂ ਜੇ ਆਪਣਾ ਮਨ ਟਿਕਾਅ ਵਿੱਚ ਆਵੇ, ਕਿਉਂਕਿ ਦੁਨਿਆਵੀ ਜਿਹੜੇ ਕੰਮ ਨੇ ਨਾ, ਉਹ ਆਪਾਂ ਸਾਰੀ ਦਿਹਾੜੀ ਕਰਦੇ ਫਿਰੀ ਜਾਂਦੇ ਹਾਂ। ਪਰ ਜਦੋਂ ਕੁਝ ਸਮਝਣ ਦੀ ਗੱਲ ਹੁੰਦੀ ਹੈ, ਜਾਂ ਆਪਾਂ ਕੋਈ ਚੰਗਾ ਪੜ੍ਹਦੇ ਹਾਂ, ਚਾਹੇ ਪਾਠ ਕਰਦੇ ਹਾਂ ਜਾਂ ਕੋਈ ਹੋਰ ਲਿਟਰੇਚਰ ਪੜ੍ਹਦੇ ਹਾਂ, ਤਾਂ ਆਪਣਾ ਉੱਥੇ ਮਨ ਟਿਕਦਾ ਹੀ ਨਹੀਂ, ਲੱਗਦਾ ਹੀ ਨਹੀਂ ਵੀ ਦੋ ਅੱਖਰ ਮੈਂ ਕੋਈ ਵਧੀਆ ਪੜ੍ਹ ਲਾਂ ਜਿਹਨਾਂ ਤੋਂ ਮੈਨੂੰ ਸਮਝ ਆਵੇ, ਸੋਝੀ ਆਵੇ।
ਇੱਕ ਹੋਰ ਗੱਲ ਕਿਸੇ ਵਿਦਵਾਨ ਤੋਂ ਸੁਣੀ, ਕਹਿੰਦੇ ਆਪਾਂ ਨਾ ਸੁੱਖ ਦੀਆਂ ਅਰਦਾਸਾਂ ਕਰਾਉਂਦੇ ਹਾਂ, ਸਾਰਾ ਆਪਾਂ ਸੁੱਖ ਲਈ ਫਿਰੀ ਜਾਂਦੇ ਹਾਂ ਵੀ ਮੈਨੂੰ ਕਿਤੋਂ ਸੁੱਖ ਪ੍ਰਾਪਤ ਹੋ ਜਾਏ। ਕਹਿੰਦੇ ਸੁੱਖ ਕਦੇ ਮੰਗਿਆ ਮਿਲਦਾ ਹੀ ਨਹੀਂ, ਜਿੰਨਾ ਆਪਾਂ ਮਰਜ਼ੀ ਮੰਗਦੇ ਫਿਰੀ ਜਾਈਏ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਫਿਰ ਪ੍ਰਾਪਤ ਕਿਵੇਂ ਹੋਣਾ? ਸੁੱਖ ਕਹਿੰਦੇ ਮੰਗਿਆ ਨਹੀਂ ਮਿਲਦਾ, ਸੁੱਖ ਵੰਡਿਆ ਮਿਲਦਾ। ਜਿੰਨਾ ਤੁਸੀਂ ਵੰਡਦੇ ਜਾਓਗੇ ਨਾ, ਕਿਸੇ ਨੂੰ ਸੁਖੀ ਦੇਖ ਕੇ ਖੁਸ਼ ਹੋਏਗੇ, ਕਿਸੇ ਨੂੰ ਸੁੱਖ ਦੇਂਗੇ ਤਾਂ ਤੁਹਾਨੂੰ ਉਦੋਂ ਕਈ ਗੁਣਾ ਵੱਧ ਪ੍ਰਾਪਤ ਹੋਵੇਗਾ। ਜਿਸ ਤਰ੍ਹਾਂ ਇਹ ਨਾ ਕੁਦਰਤ ਦਾ ਨਿਯਮ ਹੈ, ਕੁਦਰਤ ਨੂੰ ਆਪਾਂ ਜੋ ਵੀ ਦਿੰਨੇ ਆ ਉਹ ਆਪਾਂ ਨੂੰ ਕਈ ਗੁਣਾ ਵਧਾ ਕੇ ਵਾਪਸ ਕਰਦੀ ਹੈ। ਕਿਸਾਨ ਇੱਕ ਬੀਜ ਪਾਉਂਦਾ ਤੇ ਉਹਨੂੰ ਅਨੇਕਾਂ ਬੀਜ ਪ੍ਰਾਪਤ ਹੁੰਦੇ ਨੇ। ਇੱਕ ਬੀਜ ਪਾਉਣ ਨਾਲ ਕਿੰਨੀ ਫਸਲ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਕੁਦਰਤ ਦਾ ਨਿਯਮ ਹੈ ਨਾ, ਜੋ ਵੀ ਆਪਾਂ ਕੁਦਰਤ ਨੂੰ ਦਿੰਨੇ ਆ ਉਹ ਆਪਾਂ ਨੂੰ ਵੱਧ ਕੇ ਮਿਲਣਾ। ਆਪਾਂ ਜੇ ਸੁੱਖ ਵੰਡਾਂਗੇ ਨਾ ਤਾਂ ਆਪਾਂ ਨੂੰ ਸੁੱਖ ਪ੍ਰਾਪਤ ਹੋਊ। ਜੇ ਆਪਾਂ ਕਿਸੇ ਨੂੰ ਦੁਖੀ ਕਰਾਂਗੇ ਤਾਂ ਐ ਨਹੀਂ ਵੀ ਤੁਸੀਂ ਉਹਨੂੰ ਦੁਖੀ ਕਰ ਰਹੇ ਹੋ, ਉਹ ਵੀ ਤੁਹਾਨੂੰ ਕਈ ਗੁਣਾ ਵੱਧ ਕੇ ਘੁੰਮ ਕੇ ਤੁਹਾਡੇ ਤੱਕ ਪਹੁੰਚ ਹੀ ਜਾਣਾ। ਇਸੇ ਲਈ ਸੁੱਖ ਮੰਗਿਆ ਨਹੀਂ ਮਿਲਦਾ, ਸੁੱਖ ਵੰਡਿਆ ਮਿਲਦਾ। ਇਹ ਆਪਣੇ ਚਿੱਤ 'ਚ ਵਸਾ ਕੇ ਰੱਖੋ। ਜੇ ਆਪਾਂ ਸੁੱਖ ਚਾਹੁੰਦੇ ਹਾਂ ਤਾਂ ਕਿਸੇ ਨੂੰ ਸੁੱਖ ਦੇਣਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਆਪ ਹੀ ਤੁਹਾਡਾ ਜਿਹੜਾ ਮਨ ਹੈ ਇਹ ਟਿਕਾਅ ਵਿੱਚ ਆ ਜਾਵੇਗਾ, ਸਥਿਰ ਹੋ ਜਾਵੇਗਾ। ਵਿਚਾਰਾਂ ਪ੍ਰਵਾਨ ਕਰ ਲਈਆਂ। ਵਿਚਾਰਾਂ ਕਰਦੇ ਇੱਕ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਬਖਸ਼ ਦੇਣਾ, ਗੁਰੂ ਤੇ ਗੁਰੂ ਸੰਗਤ ਬਖਸ਼ਣਯੋਗ ਹੈ। ਆਇਆ ਕਰੋ ਹਰ ਐਤਵਾਰ, ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਸੁਣਨ ਦਾ ਸਮਝਣ ਦਾ ਚਾਅ ਹੈ। ਨਹੀਂ ਮੱਥਾ ਟੇਕ ਕੇ ਤਾਂ ਸਾਰੇ ਮੁੜੀ ਜਾਂਦੇ ਨੇ, ਪਰ ਉਹ ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਨੂੰ ਸਮਝਣਾ ਚਾਹੁੰਦੇ ਨੇ, ਸਿੱਖਣਾ ਚਾਹੁੰਦੇ ਨੇ। ਕਿਉਂਕਿ ਜਿਹੜਾ ਗੁਰੂ ਘਰ ਹੈ ਨਾ, ਇਹ ਸਿਰਫ ਮੱਥਾ ਟੇਕਣ ਲਈ ਨਹੀਂ ਬਣਾਇਆ ਵੀ ਆ ਕੇ ਮੱਥਾ ਟੇਕੋ ਮੁੜ ਜਾਓ, ਮੱਥਾ ਟੇਕੋ ਦੋ ਖਿੱਲਾਂ ਲਾਓ ਮੁੜ ਜਾਓ, ਇਹ ਨਹੀਂ ਹੈ। ਜੇ ਸਕੂਲ ਵਿੱਚ ਬੱਚਾ ਜਾਵੇ, ਸਕੂਲ ਨੂੰ ਮੱਥਾ ਟੇਕ ਕੇ ਮੁੜ ਆਵੇ, ਕਿਤਾਬਾਂ ਨੂੰ ਮੱਥਾ ਟੇਕੀ ਜਾਵੇ, ਬੈਗ ਨੂੰ ਮੱਥਾ ਟੇਕੀ ਜਾਵੇ ਤੇ ਮੁੜ ਆਵੇ, ਤਾਂ ਉਹ ਕਦੇ ਪਾਸ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜੇ ਜ਼ਿੰਦਗੀ 'ਚੋਂ ਆਪਾਂ ਨੇ ਪਾਸ ਹੋਣਾ ਨਾ, ਆਪਣੀ ਜ਼ਿੰਦਗੀ ਆਪਾਂ ਵਧੀਆ ਬਣਾਉਣੀ ਹੈ, ਤਾਂ ਇਹ ਗੁਰੂ ਦੇ ਸਕੂਲ ਵਿੱਚ ਤੁਹਾਨੂੰ ਆਉਣਾ ਪੈਣਾ ਤੇ ਬੈਠਣਾ ਪੈਣਾ। ਬੈਠ ਕੇ ਗੁਰੂ ਦੀ ਵਿਚਾਰ ਸਮਝਣੀ ਪੈਣੀ ਹੈ, ਸਮਝਣ ਤੋਂ ਬਾਅਦ ਉਹਨੂੰ ਕਮਾਉਣਾ ਪੈਣਾ। ਜਿਵੇਂ ਸਕੂਲ ਵਿੱਚ ਬੱਚਿਆਂ ਨੂੰ ਪਹਿਲਾਂ ਸਕੂਲ 'ਚ ਪੜ੍ਹਾਇਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਘਰੇ ਹੋਮਵਰਕ ਦਿੱਤਾ ਜਾਂਦਾ।
ਵੀ ਆਹ ਜਾ ਕੇ ਤੁਸੀਂ ਘਰੇ ਕਰਨਾ। ਇਸੇ ਲਈ ਜੋ ਆਪਾਂ ਸੁਣਦੇ ਹਾਂ, ਸਮਝਦੇ ਹਾਂ, ਫਿਰ ਉਹਨੂੰ ਹੋਮਵਰਕ ਸਮਝ ਕੇ ਜ਼ਿੰਦਗੀ 'ਚ ਕਮਾਉਣਾ ਵੀ ਹੈ। ਵੀ ਇਹ ਹੁਣ ਮੈਂ ਜਿਹੜੀ ਗੱਲ ਅੱਜ ਮੈਨੂੰ ਸਮਝ ਪਈ ਹੈ, ਇਹਨੂੰ ਮੈਂ ਆਪਣੀ ਜ਼ਿੰਦਗੀ 'ਚ ਕਮਾਵਾਂ। ਨਹੀਂ ਮੱਥਾ ਤੁਸੀਂ ਸਾਰੀ ਜ਼ਿੰਦਗੀ ਟੇਕ ਟੇਕ ਮੁੜੀ ਜਾਓ, ਤੁਹਾਡੇ ਜੀਵਨ ਵਿੱਚ ਰੱਤੀ ਭਰ ਵੀ ਫਰਕ ਨਹੀਂ ਪੈਣਾ। ਸਤਿਗੁਰ ਕੀ ਪ੍ਰਤੀਤ ਨ ਆਈਆਂ, ਸ਼ਬਦ ਨ ਲਾਗੋ ਭਾਉ, ਉਸਨੁ ਸੁਖ ਨ ਉਪਜੈ, ਭਾਵੈ 100 ਗੇੜਾ ਆਵੋ ਜਾਓ। ਆਪਾਂ ਤਾਂ ਇੱਕ ਵਾਰ ਜਾਂ ਦੋ ਵਾਰ ਆਉਂਦੇ ਆ ਨਾ ਦਿਹਾੜੀ 'ਚ। ਉਹ ਕਹਿੰਦੇ ਜੀ ਗੁਰੂ ਪ੍ਰਤੀ, ਗੁਰੂ ਦੇ ਸ਼ਬਦ ਪ੍ਰਤੀ ਤੈਨੂੰ ਪਿਆਰ ਹੀ ਨਹੀਂ ਪਿਆ, ਤੇਰਾ ਭਰੋਸਾ ਹੀ ਨਹੀਂ ਬੱਝਿਆ, ਤਾਂ ਕਹਿੰਦੇ ਚਾਹੇ 100 ਗੇੜਾ ਵੀ ਤੂੰ ਲਾ ਦੀਂ ਨਾ, ਤੇਰੇ ਮਨ ਵਿੱਚ ਸੁੱਖ ਪ੍ਰਾਪਤ ਨਹੀਂ ਹੋ ਸਕਦਾ ਤੈਨੂੰ, ਤੇਰੇ ਮਨ 'ਚ ਸੁੱਖ ਪੈਦਾ ਨਹੀਂ ਹੋ ਸਕਦਾ। ਇਸੇ ਲਈ ਕੋਸ਼ਿਸ਼ ਇਹ ਕਰੋ ਵੀ ਗੁਰੂ ਦਾ ਸਤਿਕਾਰ ਕਰੋ, ਜ਼ਰੂਰੀ ਹੈ, ਮੱਥਾ ਟੇਕਣਾ ਜ਼ਰੂਰੀ ਹੈ, ਪਰ ਆ ਕੇ ਇੱਥੋਂ ਕੁਛ ਲੈ ਕੇ ਵੀ ਜਾਣਾ। ਜਿਸ ਤਰ੍ਹਾਂ ਨਾ ਆਪਾਂ ਨੂੰ ਕਈ ਵਾਰ ਕਿਸੇ ਨੇ ਕੋਈ ਗੱਲ ਕਹੀ ਹੁੰਦੀ ਹੈ, ਸਾਲ ਪਹਿਲਾਂ, 2 ਸਾਲ, 3 ਸਾਲ, ਕਈ ਵਾਰ 10-10 ਸਾਲ ਦੀ ਆਪਾਂ ਗੱਲ ਆਪਣੇ ਮਨ ਵਿੱਚ ਹੁੰਦੀ ਹੈ ਵੀ ਇਹਨੇ ਮੈਨੂੰ ਆਹ ਗੱਲ ਕਹੀ ਸੀ, ਆਪਣੇ ਮਨ ਵਿੱਚੋਂ ਜਾਂਦੀ ਨਹੀਂ। ਪਰ ਆਪਾਂ ਨੂੰ ਕਦੇ ਆਪਾਂ ਇਹ ਸੋਚਿਆ ਵੀ ਅੱਜ ਗੁਰੂ ਦਾ ਕਿਹੜਾ ਹੁਕਮਨਾਮਾ ਸਾਹਿਬ ਹੈ, ਆਪਾਂ ਕਿਹੜੇ ਸ਼ਬਦ ਦੀ ਵਿਚਾਰ ਕਰੀਏ, ਇਹ ਆਪਾਂ ਨੂੰ ਕਿੰਨਾ ਕੁ ਯਾਦ ਰਹਿੰਦਾ? ਕਿਉਂਕਿ ਇਹਨੂੰ ਆਪਾਂ ਯਾਦ ਰੱਖਣਾ ਹੀ ਨਹੀਂ ਚਾਹੁੰਦੇ। ਜਿਹੜੀ ਚੀਜ਼ ਮਨ ਚੋਂ ਕੱਢਣੀ ਹੈ, ਕਿਸੇ ਪ੍ਰਤੀ ਈਰਖਾ, ਉਹ ਆਪਾਂ ਪਾਲੀ ਬੈਠੇ ਆ, ਜਿਹੜੀ ਵਸਾਉਣੀ ਹੈ ਉਹ ਆਪਾਂ ਵਿਸਾਰੀ ਬੈਠੇ। ਇਸੇ ਲਈ ਹੁਕਮਨਾਮਾ ਸਾਹਿਬ ਬਾਹਰ ਵੀ ਲਿਖਿਆ ਹੁੰਦਾ, ਉਹਨੂੰ ਪੜ੍ਹ ਕੇ ਜਾਇਆ ਕਰੋ ਤੇ ਸਾਰਾ ਦਿਨ ਉਹਨੂੰ ਆਪਣੇ ਮਨ ਵਿੱਚ ਰੱਖੋ, ਉਹਨੂੰ ਗਾਓ। ਜਿਸ ਤਰ੍ਹਾਂ ਆਪਾਂ ਕੋਈ ਮੂੰਹ ਦੇ ਵਿੱਚ ਨਾ ਆਪਾਂ ਕੋਈ ਗਾਉਂਦੇ ਰਹਿੰਦੇ ਸਾਰੀ ਦਿਹਾੜੀ, ਉਹ ਤੁਕ ਨੂੰ ਗਾਉਂਦੇ ਰਹੋ, ਤੁਹਾਡੇ ਆਪਣੇ ਆਪ ਹੀ ਜ਼ਿਹਨ ਵਿੱਚ ਆਜੂ, ਤੁਹਾਨੂੰ ਸਮਝ ਲੱਗਣ ਲੱਗ ਵੀ ਗੁਰੂ ਜੀ ਸਮਝਾਉਣਾ ਕੀ ਚਾਹੁੰਦੇ। ਆਇਆ ਕਰੋ ਹਰ ਐਤਵਾਰ, ਵਿਚਾਰਾਂ ਪ੍ਰਵਾਨ ਕਰਨੀਆਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।